ਮਹਾਂ ਸਿੰਘ ਸਹਿਨਸ਼ਾਹ ਜੀ, ਤੈਨੂੰ ਯਾਦ ਪਿਆ ਹੈ ਕਰਦਾ, ਤੇਰੀ ਦੀਦ ਦੀ ਖਾਤਰ ਮੈਂ ਲੰਮੇ ਲੰਮੇ ਹੋਕੇ ਭਰਦਾ। ਮੇਰੇ ਦਿਲ ਨੂੰ ਬਿਨ ਤੇਰੇ ਕਿਹੜਾ ਦੇਵੇ ਹੋਰ ਦਲੇਰੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ। ਹੱਥ ਬੰਨ੍ਹ ਕੇ ਕਹਿੰਦਾ ਹੈ ਤੇਰਾ ਸਿੰਘ ਨਿਮਾਣਾ ਤੈਨੂੰ, ਹੋਰ ਕਿਸੇ ਚੀਜ਼ ਦੀ ਵੀ ਹੈਗੀ ਨਹੀਂ ਤਮੰਨਾ ਮੈਨੂੰ। ਮੇਰੇ ਕੋਲ ਆ ਜਾ ਤੂੰ, ਬਹੁਤੀ ਲਾਈ ਨਾ ਹੁਣ ਦੇਰੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ। ਵਿੱਚ ਆਨੰਦਪੁਰ ਦੇ ਜਿਹੜੀ ਹੋਈ ਗਲਤੀ ਸੀਗੀ ਮੈਥੋਂ, ਵਿੱਚ ਆਨੰਦਪੁਰ ਦੇ ਜਿਹੜੀ ਹੋਈ ਗਲਤੀ ਸੀਗੀ ਮੈਥੋਂ, ਨਾਲ ਮੈਂ ਉਹ ਭੁੱਲ ਦੀ ਮਾਫੀ ਮੰਗਣੀ ਦਾਤਾ ਤੇਥੋਂ। ਆ ਪੰਧ ਮੁਕਾ ਕੇ ਤੂੰ ਮੇਰੇ ਕੋਲ ਵਾਂਗ ਹਨੇਰੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ। ਬਸ ਘੜੀ ਪਲ ਦੀ ਹੈ ਮੇਰੀ ਜ਼ਿੰਦਗਾਨੀ ਹੈ ਰਹਿੰਦੀ, ਤੇਰੇ ਮੋਹ ਪਿਆਰ ਦੀ ਹੈ ਮੇਰੇ ਤੂੰ ਕਾਲਜੇ ਪੈਂਦੀ। ਸੱਚੋ ਸੱਚ ਨੇਕ ਕਹੇ ਜਿਹੜਾ ਪਿੰਡ ਹੈ ਤੁੰਗਾ ਹੇੜੀ, ਸੱਚੋ ਸੱਚ ਨੇਕ ਕਹੇ ਜਿਹਦਾ ਪਿੰਡ ਹੈ ਤੁੰਗਾ ਹੇੜੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ, ਤੇਰਾ ਦਰਸ਼ਨ ਹੋ ਜਾਵੇ ਦਾਤਿਆ ਮੈਨੂੰ ਜਾਂਦੀ ਵੇਰੀ।